ਪਟਿਆਲਾ ਦੇ ਜਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ ਔਰ parneet kaur ਨੇ ਇੱਕ ਵੱਡੀ ਜਿੱਤ ਦਰਜ ਕੀਤੀ ਹੈ। ਮਹਾਰਾਣੀ ਸਾਹਿਬ, ਬਹੁਤ ਵੱਡੀ ਜਿੱਤ ਆਈ ਹੈਗੀ ਆ ਲੋਕ ਸਭਾ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਫਿਰ ਤੋਂ ਇਹ ਸੀਟ ਪਟਿਆਲਾ ਸ਼ਾਹੀ ਖਾਨਦਾਨ ਦੇ। ਤੁਸੀਂ ਇਸ ਜਿੱਤ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਅ, ਇਹ ਪਟਿਆਲਵੀਆਂ ਦੀ ਜਿੱਤ ਹੈ ਕਿਉਂਕਿ ਉਹਨਾਂ ਨੇ ਵੋਟਾਂ ਪਾਈਆਂ ਨੇ। ਔਰ ਅੱਜ ਵੀ ਮੈਂ ਫਿਰ ਰੀਇਟਰੇਟ ਕਰ ਰਹੀ ਹਾਂ, ਚਾਹੇ ਮੈਂ ਲੋਕ ਸਭਾ ਹਾਰੀ, ਪਟਿਆਲੇ ਤੋਂ ਮੈਂ ਜਿੱਤੀ ਸੀ ਔਰ ਉਸ ਜਿੱਤ ਨੂੰ ਇਹਨਾਂ ਨੇ ਵਧਾ ਕੇ ਇਸ ਜਿਮਨੀ ਚੋਣ 'ਚ ਦਿੱਤਾ, ਇੱਕ ਬਹੁਤ ਵੱਡੀ ਗੱਲ ਹੈ। ਔਰ ਮੈਂ ਅ, ਅੱਜ ਇਸ ਜਿੱਤ ਦੀ ਜਿਹੜੀ ਖੁਸ਼ੀ ਹੈ ਉਹ ਥੋੜੀ ਜੀ ਸਾਡੀ ਫਿੱਕੀ ਪੈ ਗਈ ਕਿਉਂਕਿ ਸਾਡੇ ਇੱਕ ਪਟਿਆਲੇ ਦਾ ਵਸਨੀਕ ਅ, ਗੁਰਪਾਲ ਜੁਨੇਜਾ ਜੀ ਦਾ ਦੇਹਾਂਤ ਹੋ ਗਿਆ, ਤਾਂ ਦੁੱਖ ਹੋਇਆ। ਸਾਰੇ ਪਰਿਵਾਰ ਦੇ ਨਾਲ ਉਸ ਦੁੱਖ ਦੇ ਵਿੱਚ ਅਸੀਂ ਸ਼ਾਮਲ ਹੈਗੇ ਹਾਂ। ਮੈਂ ਹੁਣ ਇੱਕ ਕ੍ਰਮੇਸ਼ਨ 'ਚ ਜਾ ਰਹੀ ਹਾਂ ਔਰ ਜੋ ਅਸੀਂ thank you ਔਰ ਸੈਲੀਬ੍ਰੇਸ਼ਨ ਕਰਨਾ ਹੈ ਉਹ ਅਸੀਂ ਭੋਗ ਦੇ ਬਾਅਦ ਕਰਾਂਗੇ।
ਮੈਮ, ਲਾਸਟ 'ਤੇ ਜਾਣਨਾ ਚਾਹੂੰਗਾ, ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੇ ਤੱਕ ਦਾਅਵੇ ਕੀਤੇ ਗਏ ਸੀ ਮਿਸ਼ਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿ ਜਿਸ ਤਰੀਕੇ ਨਾਲ ਚਾਰ ਸੀਟਾਂ ਲੋਕ ਸਭਾ ਜਿੱਤੀਆਂ ਹੈਗੀਆਂ ਨੇ ਔਰ ਵਿਧਾਨ ਸਭਾ ਦੀ ਸੀਟ ਅਗਲੀ ਨਜ਼ਰ ਹੈ। ਕੀ ਤੁਸੀਂ ਕਹਿਣਾ ਚਾਹੋਗੇ ਇਹਨਾਂ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਭਵਿੱਖ ਪੰਜਾਬ 'ਚ?
ਦੇਖੋ, ਭਵਿੱਖ ਦੋ ਹਜ਼ਾਰ ਸਤਾਰਾਂ 'ਚ ਹੋਰ ਹੋਊਗਾ, ਲੋਕ ਹੀ ਭਵਿੱਖ ਬਣਾਉਣਗੇ, ਪਰ ਇੱਥੋਂ ਜ਼ਾਹਿਰ ਹੋ ਰਿਹਾ ਹੈ ਕਿ congress ਪਾਰਟੀ ਦਾ ਹੀ ਭਵਿੱਖ ਪੰਜਾਬ ਦਾ ਭਵਿੱਖ ਹੋਊਗਾ ਦੋ ਹਜ਼ਾਰ ਸਤਾਰਾਂ 'ਚ।
ਇਹ ਸਨ parneet kaur. ਦੋ ਹਜ਼ਾਰ ਸਤਾਰਾਂ 'ਚ congress ਪਾਰਟੀ ਦਾ ਭਵਿੱਖ ਹੋਏਗਾ, ਇਹ ਦਾਅਵਾ ਉਹਨਾਂ ਨੇ patiala ਦੀ ਇਸ ਜੋ ਜਿਮਨੀ ਚੋਣ ਹੈ ਜਿੱਤ ਤੋਂ ਬਾਅਦ ਕੀਤਾ।